ਅੱਛਾ, ਉੱਥੇ ਫਿਰ ਜਦੋਂ ਸਾਰੀਆਂ ਲੜਾਈਆਂ, ਤੇਰਾਂ ਲੜਾਈਆਂ ਲੜ ਕੇ ਅਨੰਦਪੁਰ ਸਾਹਿਬ ਦੀਆਂ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਿੱਖ ਸ਼ਹੀਦ ਹੋ ਗਏ, ਬੜੇ ਯੋਧੇ ਸ਼ਹੀਦ ਹੋ ਗਏ।
ਹਾਂਜੀ। ਹਾਂਜੀ।
ਫਿਰ ਉੱਥੇ ਜਾ ਕੇ ਫਿਰ ਉੱਥੇ ਮੁਕਤਸਰ ਵਗ ਗਿਆ, ਉੱਥੇ ਜਾ ਕੇ ਫਿਰ ਯੁੱਧ ਕਰਿਆ ਦਸਵੇਂ ਪਾਤਸ਼ਾਹ ਨੇ।
ਅੱਛਾ ਜੀ।
ਉੱਥੇ ਯੁੱਧ ਕਰਿਆ, ਉੱਥੇ ਜਿਹੜੇ ਸਿੱਖ ਬੇਦਾਵਾ ਦੇ ਗਏ ਤੇ ਉਹ ਦੁਬਾਰੇ ਆ ਗਏ, ਮਾਫੀ ਮੰਗੀ ਔਰ ਮਾਫੀ ਮੰਗੀ।
ਹਾਂ।
ਮਾਈ ਭਾਗ ਕੌਰ ਆ ਗਈ, ਉਹਨੇ ਸਿੱਖਾਂ ਨੂੰ ਫਟਕਾਰਾਂ ਦਿੱਤੀਆਂ।
ਅੱਛਾ ਜੀ। ਹਾਂ।
ਫਟਕਾਰਾਂ ਦਿੱਤੀਆਂ। ਜਦੋਂ ਉੱਥੇ ਸ਼ਹੀਦ ਉੱਥੇ ਮੋਰਚਾ ਲੱਗ ਗਿਆ, ਉੱਥੇ ਫਿਰ ਉੱਥੇ
ਉਹ ਮੁਕਤਸਰ ਬਾਪੂ ਜਿਹੜਾ ਵੀ ਸਮਝੇ ਸਿੰਘਾਂ ਦੇ ਸ਼ਹੀਦਾਂ ਦੇ ਨਾਂ ਤੇ ਰੱਖਿਆ ਗਿਆ ਸੀ ਮੁਕਤਸਰ ਵੀ ਦੁਬਾਰੇ ਵਾਪਸ ਦਿੱਤੇ ਗਏ ਤੇ।
ਹਾਂ, ਮੁਕਤਿਆਂ ਦੇ ਚਾਲੀ ਮੁਕਤਿਆਂ ਦੇ ਮੁਕਤਸਰ।
ਹਾਂ, ਵੀ ਮਾਈ ਭਾਗੋ ਨੇ ਕਹਿ ਤੀ ਬੰਗਾਰੇ ਤੇ ਸਮਝ ਵੀ ਤੁਸੀਂ ਚਰਖੇ ਡਾਹ ਲਓ, ਚੂੜੀਆਂ ਪਾ ਲਓ, ਚੁੰਨੀਆਂ ਲੈ ਲਓ, ਦਸਤਾਰ ਦੀ ਥਾਂ ਤੇ।
ਹਾਂ ਹਾਂ, ਮਾਈ ਭਾਗੋ ਨੇ ਫਟਕਾਰ ਦਿੱਤੀ। ਫਿਰ ਉੱਥੇ ਉਹ ਫਿਰ ਮਰਦਾਮਾ ਭੇਸ ਧਰ ਕੇ ਫਿਰ ਉੱਥੇ ਪਤਾ ਲੱਗਿਆ ਦਸਵੇਂ ਪਾਤਸ਼ਾਹ ਨੂੰ ਬਈ ਫੌਜ ਮਗਰ ਲੱਗੀ ਹੋਈ, ਬਈ ਫੜਨਾ ਹੈ, ਗੁਰੂ ਗੋਬਿੰਦ ਸਿੰਘ ਫੜਨਾ ਹੈ।
ਹਾਂ। ਹਾਂ। ਹਾਂ।
ਜਦੋਂ ਉੱਥੇ ਮੁਕਤਸਰ ਦੇ ਟੋਭੇ ਤੇ ਉੱਥੇ ਦੇਖਿਆ ਵੀ ਇੱਥੇ ਪਾਣੀ ਨਹੀਂ ਸੁੱਕਦਾ, ਆਲੇ ਮਰਦਾਨਾ ਜੰਗ ਹੈ, ਉੱਚੀ ਥਾਂ ਹੈ।
ਹੂੰ। ਹੂੰ। ਹੂੰ।
ਉੱਥੇ ਫਿਰ ਸਾਡੇ ਗੁਰੂ ਨੂੰ ਸਹਾਇਤਾ ਦਿੱਤੀ
ਹੂੰ।
ਕਪੂਰੇ ਚੌਧਰੀਆਂ ਨੇ, ਉੱਥੇ ਦੇ ਇਲਾਕੇ ਦੇ ਲੋਕਾਂ ਨੇ, ਬਈ ਇੱਥੇ ਡੇਰਾ ਲਾ ਕੇ ਫਿਰ ਚਾ ਫੌਜ ਮੁਸਲਮਾਨਾਂ ਦੀ ਗੈਲ ਲੱਗੀ ਹੋਈ ਸੀ ਉੱਥੇ, ਫਿਰ ਚਾਦਰੇ ਤਾਣ ਕੇ ਫਿਰ ਉੱਥੇ ਯੁੱਧ ਹੋਇਆ।
ਅੱਛਾ। ਅੱਛਾ।
ਉੱਥੇ ਯੁੱਧ ਹੋਇਆ, ਉੱਥੇ ਫਿਰ ਜਿਹੜੇ ਚਾਲੀ ਮੁਕਤੇ ਤੇ ਉਹ ਵੀ ਆ ਗਏ ਭਾਈ
ਹੂੰ।
ਕੀ ਕੀ ਨਾਮ ਸੀ ਜਿਹੜੇ ਦਾ ਉਹਦਾ ਉਹਦਾ ਫਿਰ ਬੇਦਾਵਾ ਪਾੜਿਆ।
ਅੱਛਾ ਅੱਛਾ।
ਬੇਦਾਵਾ ਪੜ੍ਹ ਕੇ ਉੱਥੇ ਬਕਸਾ ਦੇ ਕੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਜ ਕੇ ਦੁਬਾਰੇ ਬਾਣੀ ਸਾਧ ਕੇ, ਜਿਹੜੀ ਪਹਿਲੀ ਬਾਣੀ ਸੀ ਸਾਡੇ ਛੇਵੇਂ ਪਾਤਸ਼ਾਹ ਦੀ ਰਚੀ, ਉਹ ਦਿੱਤੀ ਨਹੀਂ ਭਾਈਚਾਰੇ ਤੌਰ ਤੇ ਉਹਨਾਂ ਨੇ, ਦੂਏ ਸਿੱਖਾਂ ਨੇ।
ਹੂੰ। ਹੂੰ। ਹਾਂ। ਅੱਛਾ।
ਕਹਿੰਦੇ ਜੇ ਕਲਾ ਆਪ ਛਾਪ ਲਓ। ਫਿਰ ਗੁਰੂ ਗ੍ਰੰਥ ਸਾਹਿਬ ਛਾਪਿਆ ਮੁਕਤਸਰ ਸਾਹਿਬ।
ਅੱਛਾ। ਅੱਛਾ ਜੀ।
ਅੱਛਾ, ਮਣੀ ਸਿੰਘ ਨੇ ਲਿਖਿਆ ਸਾਰੀ ਬਾਣੀ।
ਹਾਂਜੀ।
ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇਖ ਕੇ ਫਿਰ ਉੱਥੋਂ ਚਾਲੇ ਪਾ ਕੇ ਉੱਥੋਂ ਫਿਰ ਨੰਦੇੜ ਸਾਹਿਬ ਵਗ ਗਿਆ, ਹਜੂਰ ਸਾਹਿਬ।
ਹੂੰ। ਤੇ ਬਾਪੂ ਇੱਕ ਗੱਲ ਮੈਂ ਸੁਣਿਆ ਵੀ ਜਦੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਕਹਿੰਦੇ ਬਾਣੀ ਦੀ ਸੋਧ ਕਰ ਰਹੇ ਸੀ, ਉਹਨਾਂ ਨੂੰ ਵੀ ਕਹਿੰਦੇ ਵੀ ਸਮਝੋ ਵੀ ਹੁਕਮ ਆਇਆ ਸੀ ਅੱਗੇ ਵੀ ਲੜਾਈ ਵਾਸਤੇ, ਜੰਗ ਵਾਸਤੇ।
ਹਾਂ
ਬਾਬਾ ਦੀਪ ਸਿੰਘ ਨੇ ਵੀ ਕਹਿੰਦੇ ਬਾਣੀ ਦੀ ਸੋਧ ਕਰੀ ਤੀ, ਕਹਿੰਦੇ ਲਿ- ਆਹ ਲਿਖਣ ਲੱਗ ਰਹੇ ਸੀ ਕਹਿੰਦੇ, ਲਿਖੀ ਹੈ ਕਹਿੰਦੇ
ਹਾਂ, ਆ ਬਾਬੇ
ਸ਼ਹੀਦ ਬਾਬਾ ਦੀਪ ਸਿੰਘ ਨੇ ਕਹਿੰਦੇ। ਹਾਂ,
ਬਾਬਾ ਦੀਪ ਸਿੰਘ ਸਾਰੇ ਚੋਂ ਵੱਡਾ ਉਮਰ ਦਾ ਸੀ।
ਕਹਿਣੀ ਕਰਨੀ ਦਾ ਬਲ ਤਾਂ ਕਹਿੰਦੇ ਬਾਬਾ ਦੀਪ ਸਿੰਘ ਨੇ ਸਿਖਾਇਆ ਸੀਗਾ।
ਹਾਂ ਹਾਂ, ਰਿੱਧੀਆਂ ਸਿੱਧੀਆਂ ਪਾਏ ਹੋਏ ਸੀ ਉਹ ਸੀ ਉਦੋਂ ਹੀ ਇੱਕ ਰਿੱਧੀਆਂ ਸਿੱਧੀਆਂ ਪਾ ਕੇ ਹਿਰਨੀ ਮਰ ਗਈ ਜੀ, ਹਿਰਨੀ ਦੇ ਵਿੱਚ ਪੱਟੇ ਮਰ ਗਏ ਤੇ ਦੋ।
ਅੱਛਾ।
ਸ਼ਿਕਾਰ ਖੇਡਦਾ ਹੁੰਦਾ ਮਾਧੋ ਦਾਸ।
ਮਾਧੋ ਦਾਸ ਬੈਰਾਗੀ।
ਮਾਧੋ ਦਾਸ ਬਰਾਗੀ।
ਹਾਂ।
ਉਹ ਤੋਂ ਮਾਧੋ ਦਾਸ ਬਰਾਗੀ ਨੇ ਫਿਰ ਰਿੱਧੀਆਂ ਸਿੱਧੀਆਂ ਪਾ ਕੇ ਆਪਦਾ ਡੇਰਾ ਚਲਾ ਲਿਆ।
ਠੀਕ ਹੈ ਜੀ।
ਆਪਦਾ ਡੇਰਾ ਚਲਾਇਆ, ਚੇਲੇ ਮੁੰਨ ਲਏ, ਰਿੱਧੀਆਂ ਸਿੱਧੀਆਂ ਹੱਥ 'ਚ ਲੈ ਲੀਆਂ।
ਹਾਂ।
ਜਿਹੜੀ ਮੰਤਰ ਪੜ੍ਹਦਾ ਹੁੰਦਾ ਉਹੀ ਹੁੰਦਾ।
ਠੀਕ ਹੈ ਜੀ।
ਜਿਹੜੀ ਮੰ- ਮੰਤਰ ਪੜ੍ਹ ਕੇ ਮੁੱਠੀ ਖੋਲਦਾ ਉਹੀ ਹੁੰਦਾ।
ਠੀਕ ਹੈ ਜੀ।
ਉੱਥੇ ਜਦੋਂ ਉਹਨੇ ਉਹਦੀ ਚੜ੍ਹਾਈ ਹੋ ਗਈ, ਉੱਥੇ ਉਹ ਡੇਰੇ 'ਚ ਦਸਵੇਂ ਪਾਤਸ਼ਾਹ ਨਾਲ ਕੁਛ ਸਿੱਖ।
ਹਾਂ।
ਉਹਦਾ ਪਲੰਗ ਸੀ ਮਾਧੋ ਦਾਸ ਦਾ।
ਹਾਂ।
ਬਰਾਗੀ ਦਾ, ਜਾ ਕੇ ਬੈਠ ਗਿਆ।
ਠੀਕ ਹੈ ਜੀ।
ਨਾਲ ਸਿੱਖ, ਸਿੱਖੀ ਬਾਣਾ, ਖੰਡੇ ਸਜਾਏ ਹੋਏ, ਕੜੇ ਪਾਏ ਹੋਏ, ਮਸ਼ਹਿਰੇ ਚੜੇ।
ਹਾਂ। ਹਾਂ।
ਉਹਨਾਂ ਨੇ ਜਦੋਂ ਜਾ ਕੇ ਮਾਧੋ ਦਾਸ ਨੂੰ ਇੱਕ ਐਸ ਸ- ਇਹੋ ਜਿਹਾ ਸ਼ਖਸ ਆ ਕੇ ਪਲੰਗ ਤੇ ਬੈਠ ਗਿਆ ਤੇਰੇ ਤੇ।
ਠੀਕ ਹੈ ਜੀ।
ਮਾਧੋ ਦਾਸ ਆਇਆ, ਮਾਧੋ ਦਾਸ ਨੇ ਰਿੱਧੀਆਂ ਸਿੱਧੀਆਂ ਪੜੀਆਂ।
ਹੂੰ।
ਮਾਧੋ ਦਾਸ ਦੀ ਰਿੱਧੀਆਂ ਸਿੱਧੀਆਂ ਕੋਈ ਨਹੀਂ ਚੱਲੀ ਦਸਵੇਂ ਪਾਤਸ਼ਾਹ ਦੇ, ਸਾਰੀਆਂ ਫੇਲ ਹੋ ਗਈਆਂ।
ਸਭ ਸਭ ਫੇਲ ਹੋ ਗਈਆਂ। ਹੂੰ।
ਪੈਰੇ ਪੈ ਗਿਆ ਮਾਧੋ ਦਾਸ।
ਹੂੰ।
ਕਹਿੰਦਾ ਬੰਦਿਆਂ ਵਾਲੇ ਕੰਮ ਕਰ, ਬੰਦਿਆਂ ਵਾਲੇ।
ਹਾਂ।
ਪੈਰੇ ਪੈ ਕੇ ਫਿਰ ਉੱਥੇ ਪੰਜ ਤੀਰ ਥਾਪੜਾ ਦਿੱਤਾ।
ਹੂੰ।
ਮਾਧੋ ਦਾਸ ਨੂੰ ਬੰਦਾ ਬਹਾਦਰ ਬਣਾਤਾ ਨੌ ਧਰ ਕੇ।
ਹਾਂ, ਬੰਦਾ ਸਿੰਘ ਬਹਾਦਰ ਬਣਾਤਾ, ਹਾਂਜੀ ਹਾਂ।
ਬੰਦਾ ਸਿੰਘ ਬਹਾਦਰ ਬਣਾ ਕੇ
ਠੀਕ ਹੈ ਜੀ।
ਫਿਰ ਤੋਰਤਾ ਜਿੱਥੇ ਸਾਡੇ ਸਾਹਿਬਜ਼ਾਦੇ ਮਾਰੇ ਸਰਹੰਦ ਪਿੱਛੇ।
ਸ਼ਹੀਦ ਕਰੇ ਤੇ ਆਪਣੇ, ਹਾਂ, ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ, ਹਾਂ।
ਹਾਂ, ਫਿਰ ਮਾਂ ਦੇ ਪੁੱਤਾ ਸਾਰੇ ਸੰਧੋਰੇ ਸਾਰੇ ਕੀ ਸਾਰੇ ਫਿਰ ਬਚ ਕਿਉਂ ਥਾਪੜਾ ਦਿੱਤਾ ਹੋਇਆ ਸੀ।
ਹਾਂ।
ਇਲਾਕਾ ਸਰ ਕਰਤਾ, ਐਨ ਇਲਾਕਾ ਸਰ ਕਰਤਾ, ਰਾਜ ਕਰਤਾ, ਉੱਥੇ ਸਿੱਖਾਂ ਦਾ ਰਾਜ ਕਰਤਾ। ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਮਾਲਕ ਬਣਾਤੇ, ਕਿਸਾਨ ਮਾਲਕ ਬਣਾਤੇ,
ਹੂੰ। ਠੀਕ ਹੈ, ਠੀਕ ਹੈ ਜੀ।
ਮਾਲਕ ਬਣਾਏ, ਸਿੱਖ ਰਾਜ ਚੱਲ ਪਿਆ। ਮਾਲਕ ਬਣਾਏ, ਫਿਰ ਉਹ ਮਾਲਕ ਬਣਾਏ। ਜਦੋਂ ਉੱਥੇ ਸਾਡਾ ਗੁਰੂ
ਹਾਂ।
ਸਾਡਾ ਗੁਰੂ ਫਿਰ ਉੱਥੋਂ ਨੇ ਉਹਦਾ ਸਮਾਂ ਆ ਗਿਆ, ਉਹਨੇ ਤੰਬੂ ਤਾਣਿਆ।
ਹਾਂਜੀ। ਹਾਂਜੀ।
ਤੰਬੂ ਤਾਣ ਕੇ ਚਿਖਾ ਚਿਣਾਈ, ਚਿਤਾ ਮਰ ਜਿਹੜੀ ਆਪਾਂ ਸੰਸਕਾਰ ਕਰਦੇ ਹਾਂ ਲੱਕੜਾਂ ਦੀ,
ਹੂੰ। ਸੰਸਕਾਰ ਵਾਲੇ, ਹਾਂਜੀ ਹਾਂ। ਹਾਂਜੀ ਹਾਂ।
ਚਿਤਾ ਚਿਣਿਆ ਕੇ
ਠੀਕ ਹੈ, ਠੀਕ ਹੈ, ਹਾਂਜੀ ਹਾਂ।
ਉਹਨੂੰ ਲਾਂਬੂ ਲਵਾਇਆ, ਵਿੱਚ ਬੈਠ ਕੇ ਲਾਂਬੂ ਲਾਇਆ।
ਹਾਂ।
ਵਿੱਚ ਬੈਠ ਕੇ ਲਾਂਬੂ ਲਾ ਗਿਆ, ਤੂੰ ਅੱਗ ਮੱਚ ਗਈ ਤੇ ਬਚ ਗੈਨ ਹੋ ਗਈ।
ਹਾਂਜੀ।
ਉਹ ਫਿਰ ਸੱਚਖੰਡ ਚੋਂ ਬਬਾਨ ਆਏ, ਫਿਰ ਉਹਨੂੰ ਚਿਖਾ ਚੋਂ ਕੱਢ ਕੇ ਸੂਧੇ ਸਰੀਰ ਸੱਚਖੰਡ ਲੈ ਗਏ।
ਹਾਂਜੀ। ਅੱਛਾ ਜੀ।
ਦਸਵੇਂ ਪਾਤਸ਼ਾਹ।
ਅੱਛਾ।
ਸਿੱਖਾਂ ਨੂੰ ਭੁਲੇਖਾ ਪਾਤਾ ਬਈ ਗੁਰੂ ਤਾਂ ਸੰਸਕਾਰ ਕਰਕੇ ਸ਼ਹੀਦ ਹੋ ਕੇ ਸੰਸਕਾਰ ਹੋ ਗਿਆ।
ਹਾਂ।
ਅੱਛਾ, ਬਚਨ ਕਰ ਗਿਆ ਸੀ।
ਅੱਛਾ ਜੀ।
ਕਹਿੰਦਾ ਜਿਹੜਾ ਮੇਰਾ ਗਿੰਠਾ ਫਰੋਲੂਗਾ
ਹਾਂਜੀ।
ਉਹਦਾ ਬੰਸ ਨਹੀਂ ਚੱਲੂਗਾ।
ਅੱਛਾ ਜੀ। ਠੀਕ ਹੈ।
ਇਹ ਬਚਨ ਕਰ ਗਿਆ ਸੀ।
ਹੂੰ।